ਰਾਏਪੁਰ ਦੀਆਂ ਖੇਡਾਂ ਦੇ ਵਿੱਚ ਬਜ਼ੁਰਗਾਂ ਦੀ ਦੌੜ ਹੋਈ ਆ ਔਰ ਫਸਟ ਪੋਜੀਸ਼ਨ ਦੇ ਵਿੱਚ ਆਏ ਨੇ। ਕਿੱਥੋਂ ਆਏ ਹੋ ਜੀ?
ਲਖਵੀਰ ਸਿੰਘ, ਰੋਪੜ ਤੋਂ ਜੀ।
ਰੋਪੜ ਤੋਂ ਜੀ।
ਹਾਂਜੀ
ਆ ਫਸਟ ਪੋਜੀਸ਼ਨ ਹਾਸਲ ਕੀਤੀ ਆ, ਫਿਰ ਹਾਲੇ ਵੀ ਜਜ਼ਬਾ
ਹਾਂਜੀ ਹਾਂਜੀ ਜੱਜ ਬਾਈ, ਦਸ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ, ਦਸ ਸਾਲ ਤੋਂ ਭਾਗ ਲੈ ਰਹੇ ਜੀ।
ਜੀ। ਇਹ ਕਿੰਨੇ ਮੀਟਰ ਦੀ ਦੌੜ ਸੀਗੀ?
ਸੌ ਮੀਟਰ ਦੌੜ ਤੋਂ।
ਸੌ ਮੀਟਰ ਦੀ। ਤਾਂ ਕੀ ਲੱਗਦਾ ਨੌਜਵਾਨਾਂ ਨੂੰ ਕਿਸ ਤਰੀਕੇ ਦਾ ਸੰਦੇਸ਼ ਹੈ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ ਖੇਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ?
ਹਾਂਜੀ, ਉਹਨਾਂ ਨੂੰ ਖੇਡਾਂ ਵਿੱਚ ਭਾਗ ਲੈਣਾ ਚਾਹੀਦਾ ਜੀ।
ਜੀ
ਬਿਮਾਰੀ ਕੋਈ ਨਹੀਂ ਲੱਗਦੀ ਜੇ ਖੇਡ 'ਚ ਭਾਗ ਲਊਂਗੇ ਜੀ, ਕੋਈ ਕਿਸੇ ਕਿਸਮ ਦੀ ਬਿਮਾਰੀ ਨਹੀਂ ਲੱਗਦੀ।
ਜੀ ਜੀ। ਤਾਂ ਕੀ ਆ, ਤੁਹਾਡੇ ਵੱਲੋਂ ਹੁਣ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਦਸ ਸਾਲਾਂ ਤੋਂ ਤੁਸੀਂ ਇੱਥੇ ਹਿੱਸਾ ਲੈ ਰਹੇ ਹੋ, ਇਸ ਵਾਰ ਕਿਸ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲਿਆ
ਬਹੁਤ ਵਧੀਆ ਮਾਹੌਲ ਹੈ ਜੀ।
ਜੀ? ਉਤਸ਼ਾਹ ਹੈਗਾ ਉਸ ਤਰੀਕੇ ਦਾ ਲੋਕਾਂ?
ਹਾਂ ਜੀ, ਹਾਂ, ਪੂਰਾ ਉਤਸ਼ਾਹ ਜੀ।
ਤਾਂ ਹੋਰ ਵੀ ਬਜ਼ੁਰਗ ਨੇ, ਤੁਸੀਂ ਵੀ ਇਹ ਖੇਡਾਂ ਦੇ ਵਿੱਚ ਹਿੱਸਾ ਲਿਆ, ਕਿੱਥੋਂ ਆਏ ਹੋ?
I am ex-soldier of Indian Army and uh, near living in the Doraha.
Doraha.
Yes.
ਕਿੰਨੇ ਕੁ ਸਾਲਾਂ ਤੋਂ ਭਾਗ ਲੈ ਰਹੇ ਹੋ ਤੁਸੀਂ?
I am uh, participating in nineteen eighty, forty-five year ago, participating the Indian Army, particular in the Royal Signal of Signals, brigade level, command level and corpus level.
ਲੱਗਦਾ ਤੁਸੀਂ ਲੰਬਾ ਸਮਾਂ ਖੇਡਾਂ ਦਾ ਹਿੱਸਾ ਹੋ
Up to eighty to twenty-five, forty-five year running.
ਜੀ।
And he is my elder brother. He is running in the jumping.
ਤਾਂ ਇੱਕ ਨੌਜਵਾਨਾਂ ਨੂੰ ਸੰਦੇਸ਼ ਹੈ
ਨੌਜਵਾਨਾਂ ਨੂੰ ਇਹੀ ਸੰਦੇਸ਼ ਆ ਵੀ ਨਸ਼ੇ ਦਾ ਤਿਆਗ ਕਰੋ ਤੇ ਦੇਸੀ ਖੁਰਾਕਾਂ ਖਾਓ।
ਜੀ। ਅੱਜ ਦਾ ਯੁੱਗ ਕਿਵੇਂ ਦੇਖਦੇ ਹੋ, ਅੱਜ ਦੀਆਂ ਖੇਡਾਂ, ਜਿਸ ਤਰੀਕੇ ਦਾ ਪਹਿਲਾਂ ਮਾਹੌਲ ਉਹੋ ਜਿਹਾ ਮਾਹੌਲ ਹੈ?
ਹਾਂਜੀ ਹਾਂਜੀ ਅੱਜ ਦਾ ਮਾਹੌਲ ਵੀ ਵਧੀਆ ਅੱਜ ਕੱਲ੍ਹ ਪਹਿਲਾਂ ਨਾਲੋਂ।
ਕਿਉਂਕਿ ਕਿਉਂਕਿ ਇਹ ਵੀ ਆ ਰਿਹਾ ਨੌਜਵਾਨ ਪੀੜ੍ਹੀ ਜ਼ਿਆਦਾਤਰ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ, ਤਾਂ ਉਹੋ ਜਿਹਾ ਪਿੰਡਾਂ ਦੇ ਵਿੱਚ ਮਾਹੌਲ ਕਰੇਜ਼ ਨਹੀਂ ਬਣ ਪਾ ਰਿਹਾ
I am also many N R I, U S A, U K and Canada.
ਜੀ।
So many times the visit the U K, U S A and Canada.
ਜੀ, ਤਾਂ ਯੂਕੇ ਵਾਲੇ ਵੀ ਇੱਥੇ ਆ ਰਹੇ ਆ।
ਹਾਂ ਹਾਂ ਯੈਸ।
ਹਾਂਜੀ ਬਾਪੂ ਜੀ, ਕਿੰਨੀ ਉਮਰ ਹੈ ਤੁਹਾਡੀ, ਕਿੱਥੋਂ
ਮੈਂ ਸਤਾਹਠ ਸਾਲ ਹੈ ਜੀ, ਮੋਹਾਲੀ ਜ਼ਿਲ੍ਹਾ ਜੀ ਮੇਰਾ ਪਿੰਡ ਮੇਰਾ ਜੀ ਉਨੱਤੀ ਵੈਸਟ ਬਲੋਲਪੁਰ, ਮੋਹਾਲੀ ਜ਼ਿਲ੍ਹੇ 'ਚ ਪੈਂਦਾ ਜੀ।
ਜੀ?
ਵੈਸੇ ਮੇਰਾ ਪਿੰਡ ਪਿੱਛੋਂ ਪਿੰਡ ਮੇਰਾ ਠਾਸਕਾ ਜੀ, ਠਾਸਕਾ ਮਿਆਣਾ।
ਤਾਂ ਅੱਜ ਦੌੜ ਕਿੰਨੇ ਮੀਟਰ ਦੀ ਲਾਈ ਹੈ,
ਇਹ ਲਾਈ ਸੌ ਮੀਟਰ ਦੀ ਲਾਈ ਹੈ ਜੀ,
ਕਿੰਨੇ ਸਮੇਂ ਤੋਂ ਇਸ ਖੇਡਾਂ ਦੇ ਵਿੱਚ ਹਿੱਸਾ ਲੈ ਰਹੇ ਹੋ?
ਸੱਤ ਸਾਲ ਹੋ ਗਏ ਜੀ।
ਸੱਤ ਸਾਲ ਹੋ ਗਏ।
ਹਾਂਜੀ,
ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਤਾਂ ਖਾਸ ਕਰ ਉਤਸ਼ਾਹ ਤੁਹਾਡੇ ਵਿੱਚ, ਉਮਰ ਵੀ ਹੋ ਚੁੱਕੀ ਹੈ
ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਮਜਬੂਰੀਆਂ ਮਜਬੂਰੀਆਂ ਇਹ ਆ ਵੀ ਉਹਨਾਂ ਨੂੰ ਰੁਜ਼ਗਾਰ ਨਹੀਂ ਹੈਗਾ ਜੀ। ਰੁਜ਼ਗਾਰ ਪਹਿਲੇ ਤਾਂ ਅਗਲਾ ਰੁਜ਼ਗਾਰ ਦੇਖਦਾ, ਜੇ ਰੁਜ਼ਗਾਰ ਮਿਲੇਗਾ ਤਾਂ ਹੀ ਦੂਜੇ ਪਾਸੇ ਲੱਗੇਗਾ। ਰੁਜ਼ਗਾਰ ਵੀ ਚਾਹੀਦਾ ਬੱਚਿਆਂ ਨੂੰ ਜੀ।
ਬਾਪੂ ਜੀ, ਖੁਰਾਕ ਕੀ ਰਹਿੰਦੀ ਹੈ?
ਵੈਜੀਟੇਰੀਅਨ ਹੈ ਜੀ, ਆਮ ਸਿੰਪਲ ਖੁਰਾਕ ਹੈ ਜੀ, ਰੋਟੀ ਸਬਜ਼ੀ ਹੈ। ਤੇ
ਅੱਜ ਕੱਲ੍ਹ ਦੇ ਲੋਕ ਤਾਂ ਬਿਮਾਰੀਆਂ ਨਾਲ ਹੀ ਘਿਰ ਗਏ।
ਨਹੀਂ ਬਿਮਾਰੀ ਨਹੀਂ ਜੀ, ਜੇ ਆਪਾਂ ਗਲਤ ਚੀਜ਼ ਨਾ ਖਾਈਏ, ਜਦੋਂ ਗਲਤ ਜਿਹੜੀ ਬਾਹਰ ਦੀਆਂ ਚੀਜ਼ਾਂ ਬਣੀਆਂ ਵਾ ਰੇਹੜੀਆਂ ਵਾਲੇ ਘੱਟ ਯੂਜ਼ ਕਰੋ, ਆਪਣੇ ਘਰੇ ਚੀਜ਼ ਜੋ ਹੈ ਉਹ ਖਾਓ ਬਣਾ ਕੇ ਜੀ। ਇਹ ਜੀ।
ਸੋ ਮੋਹਾਲੀ ਤੋਂ ਇਲਾਵਾ ਅ, ਜਿਸ ਤਰੀਕੇ ਨਾਲ ਜ਼ਿਕਰ ਕੀਤਾ, ਦੋਰਾਹਾ ਦੇ ਕੁਝ ਲੁਧਿਆਣੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਜਿਹੜੇ ਬਜ਼ੁਰਗ ਨੇ, ਉਹਨਾਂ ਨੇ ਇਸ ਸੌ ਮੀਟਰ ਦੀ ਦੌੜ ਦੇ ਵਿੱਚ ਹਿੱਸਾ ਲਿਆ। ਤਾਂ ਇਸ ਸੌ ਮੀਟਰ ਦੀ ਦੌੜ ਨੂੰ ਕੰਪਲੀਟ ਕਰਨ ਤੋਂ ਬਾਅਦ ਅ, ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਤਸ਼ਾਹ ਜਿਹੜਾ ਜ਼ਰੂਰ ਦੇਖਣ ਨੂੰ ਮਿਲ ਰਿਹਾ। ਉਹਨਾਂ ਨੇ ਸੰਦੇਸ਼ ਵੀ ਦਿੱਤਾ ਹੈ ਕਿ ਅੱਜ ਦੇ ਜਿਹੜੇ ਨੌਜਵਾਨ ਆ, ਉਹ ਖੇਡਾਂ ਦੇ ਵਿੱਚ ਹਿੱਸਾ ਲੈਣ ਤਾਂ ਤੰਦਰੁਸਤ ਰਹਿ ਸਕਦੇ ਨੇ। ਲੁਧਿਆਣਾ ਦੇ ਪਿੰਡ ਕਿਲ੍ਹਾ ਰਾਏਪੁਰ ਤੋਂ ਰਜਿੰਦਰ ਅਰੋੜਾ, news eighteen.